ਲੋਕ ਸਭਾ ਹਲਕਾ ਗੁਰਦਾਸਪੁਰ ਅਤੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਸ਼ਹਿਰ ਧਾਰੀਵਾਲ ਵਿੱਚ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਸ਼ਿਵਬੀਰ ਸਿੰਘ ਰਾਜਨ, ਉਹਨਾਂ ਦੇ ਨਾਲ ਫਤਿਹਜੰਗ ਸਿੰਘ ਬਾਜਵਾ ਨੇ ਆਪਣੀ ਟੀਮ ਦੇ ਨਾਲ ਧਾਰੀਵਾਲ ਦੇ ਬੂਥਾਂ ਦਾ ਦੌਰਾ ਕੀਤਾ। ਉਹਨਾਂ ਆਖਿਆ ਕਿ ਇਸ ਵਾਰ ਫਿਰ ਭਾਜਪਾ ਦੀ ਸਰਕਾਰ ਬਣੇਗੀ ਅਤੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਦਿਨੇਸ਼ ਬੱਬੂ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨਗੇ। ਉਹਨਾਂ ਆਖਿਆ ਕਿ ਲੋਕਾਂ ਦੇ ਵਿੱਚ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਬਹੁਤ ਉਤਸ਼ਾਹ ਹੈ ਅਤੇ ਲੋਕ ਵੋਟ ਪਾਉਣ ਆ ਰਹੇ ਹਨ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਸਾਹਿਬ, ਦੱਸ ਦਿਓ, ਅੱਜ ਸ਼ਹਿਰ ਧਾਰੀਵਾਲ ਵਿੱਚ ਜਿਹੜੇ ਬੂਥਾਂ ਦਾ ਦੌਰਾ ਕਰਦੇ ਪਏ,
ਦੇਖੋ, ਸਾਰਿਆਂ ਨੂੰ ਪਹਿਲੇ ਤੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਔਰ ਗੁਰਦਾਸਪੁਰ ਦੇ ਖਾਸ ਕਰਕੇ ਜ਼ਿਲ੍ਹੇ ਦੇ ਲੋਕਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਜਿਹੜੀਆਂ ਵੋਟਾਂ ਬੜੀਆਂ ਅਮਨ ਸ਼ਾਂਤੀ ਦੇ ਨਾਲ ਪੈ ਰਹੀਆਂ। ਨੰਬਰ ਦੋ ਹੈ ਵੀ ਭਾਜਪਾ ਦਾ ਜਿਹੜਾ ਚਾਰ ਸੌ ਪਾਰ ਦਾ ਨਾਅਰਾ ਹੈ, ਜਿਹੜਾ ਸਾਡਾ ਅਹ, ਅਹ, ਮੋਦੀ ਜੀ ਦਾ ਨਾਅਰਾ ਹੈ ਵੀ ਤੀਜੀ ਵਾਰ ਜਿਤਾਣਾ, ਉਹ ਉਧਰ ਨੂੰ ਭਾਜਪਾ ਚੱਲ ਰਹੀ ਹੈ। ਬੜੀ ਵੱਡੀ ਲੀਡ ਨਾਲ ਜ਼ਿਲ੍ਹੇ ਗੁਰਦਾਸਪੁਰ ਤੋਂ ਸਾਡਾ ਕੈਂਡੀਡੇਟ ਜਿੱਤ ਕੇ ਆਏਗਾ। ਔਰ ਧਾਰੀਵਾਲ ਵੀ ਅੱਜ ਆਏ ਆ, ਧਾਰੀਵਾਲ ਦੇ ਵਿੱਚ ਬੀਜੇਪੀ ਬੜੀ ਵੱਡੀ ਲੀਡ ਦੇ ਨਾਲ ਜਿੱਤ ਕੇ ਨਿਕਲੇਗੀ। ਇਹ ਮੇਰੀ ਅੱਜ ਤੁਸੀਂ ਆਪਣੇ ਕੈਮਰੇ ਰਾਹੀਂ ਮੈਂ ਤੁਹਾਨੂੰ ਕਹਿ ਰਿਹਾ, ਭਾਰਤੀ ਜਨਤਾ ਪਾਰਟੀ ਧਾਰੀਵਾਲ ਦੇ ਵਿੱਚ ਬੜੀ ਵੱਡੀ ਲੀਡ ਨਾਲ ਜਿੱਤ ਕੇ ਆਏਗੀ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਵੋਟ ਪਾਉਣ ਦਾ?
ਕਿੰਨਾ ਉਤਸ਼ਾਹ?
ਕਿੰਨਾ ਕੁ ਉਤਸ਼ਾਹ ਲੋਕੀ?
ਦੇਖੋ, ਇੰਨੀ ਗਰਮੀ ਹੈ, ਪ੍ਰਧਾਨ ਜੀ ਵੀ ਸਾਡੇ ਆਏ ਆ ਜ਼ਿਲ੍ਹੇ ਦੇ, ਆ ਸਾਰੀ ਟੀਮ ਆਈ ਹੈ ਨੌਜਵਾਨ, ਤੇ ਇਸ ਦੇ ਬਾਵਜੂਦ ਲੋਕ ਪੂਰੇ ਹੁੰਮ ਹੁਮਾ ਕੇ ਵੋਟਾਂ ਪਾ ਰਹੇ ਨੇ। ਉਹਨਾਂ ਦਾ ਸੁਪਨਾ ਹੈ, ਕੋਈ ਰਾਮ ਮੰਦਿਰ ਦੀ ਆਸਥਾ ਨੂੰ ਪਾ ਰਿਹਾ, ਕੋਈ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣ ਦੇ ਵਿੱਚ ਪਾ ਰਹੇ ਨੇ ਲੋਕ। ਸਾਰਾ ਯੋਗਦਾਨ ਜਿਹੜਾ ਹੈ, ਪੰਜਾਬ ਬਹੁਤ ਵੱਡਾ ਯੋਗਦਾਨ ਪਾਇਆ।
ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀਗੇ, ਚਾਨੀਆਂ ਕਨਾਤਾਂ ਲਾਈਆਂ ਨੇ, ਛਬੀਲਾਂ ਲੱਗੀਆਂ ਨੇ, ਕਿਸ ਤਰ੍ਹਾਂ ਦੇਖਣ ਨੂੰ ਮਿਲਿਆ ਪੂਰਾ?
ਬਹੁਤ ਅੱਛੀ ਗੱਲ ਹੈ, ਬਹੁਤ ਅੱਛੀ ਗੱਲ ਹੈ। ਮੈਂ ਸਮਝਦਾ ਵੀ ਲੋਕਾਂ ਨੂੰ ਆਪਣੀ ਵੋਟ ਪਾਉਣ ਦਾ ਪੂਰਾ ਹੱਕ ਦੀ ਸਮਝ ਆ ਗਈ।